ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਆਪਣਾ ਐਪੀਸੋਡ ਦੂਸਰਾ ਹੈ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਸਪਾਈਨਲ ਸਟੀਨੋਸਿਸ ਦੀ। ਇਸ ਦੇ ਵਿੱਚ ਕੀ ਹੁੰਦਾ, ਜਿਹੜੀ ਆਪਣੀ ਰੀੜ੍ਹ ਦੀ ਹੱਡੀ ਹੁੰਦੀ ਆ, ਜਿਹੜੀ ਇੱਕ ਆਪਣੇ ਸਿਰ ਤੋਂ ਸਾਰੇ ਦਿਮਾਗ ਦਾ ਨਿਚੋੜ, ਜਿਹੜੀ ਇੱਕ ਮੋਟੀ ਨਰਵ ਹੈ ਜਿਸ ਨੂੰ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ, ਜਦੋਂ ਉਹ ਨੀਚੇ ਆ ਕੇ ਆਪਣੇ ਲੰਬਰ ਲੈਵਲ ਤੇ ਪਤਲੀ ਹੋਣੀ ਸ਼ੁਰੂ ਹੋ ਜਾਂਦੀ ਹੈ। ਉਸ ਦਾ ਕਾਰਨ ਕੀ ਹੁੰਦਾ? ਕਈ ਵਾਰੀ ਆਪਾਂ ਲੰਮੇ ਸਮੇਂ ਲਈ ਬੈਠ ਕੇ ਕੰਮ ਕਰਦੇ ਹਾਂ ਜਾਂ ਫਿਰ ਆਪਾਂ ਲੰਮੇ ਸਮੇਂ ਲਈ ਖੜ੍ਹ ਕੇ ਕੰਮ ਕਰਦੇ ਹਾਂ ਔਰ ਆਪਾਂ ਕੋਈ ਕਸਰਤ ਨਹੀਂ ਕਰਦੇ, ਉਹਨਾਂ ਦੇ ਸਪਾਈਨਲ ਸਟੀਨੋਸਿਸ ਹੋ ਜਾਂਦਾ ਹੈ। ਸੋ ਇਸ ਨੂੰ ਠੀਕ ਕਰਨ ਲਈ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਤੁਸੀਂ MRI ਕਰਵਾਈ ਹੋਏਗੀ, ਉਸ ਦੇ ਵਿੱਚ ਲਿਖਿਆ ਆ ਜਾਂਦਾ ਹੈ, ਜਦੋਂ ਆਪਾਂ ਐਂਡ ਦੇ ਵਿੱਚ ਰਿਪੋਰਟ ਬਣਾਉਂਦੇ ਹਾਂ, ਜਦੋਂ ਐਂਡ ਦੇ ਵਿੱਚ ਤੁਸੀਂ ਰਿਪੋਰਟ ਪੜ੍ਹਦੇ ਹੋ, ਉਹਦੇ ਵਿੱਚ ਲਿਖਿਆ ਹੁੰਦਾ ਸਪਾਈਨਲ ਸਟੀਨੋਸਿਸ। ਸੋ ਇਸ ਨੂੰ ਠੀਕ ਕਿਵੇਂ ਕੀਤਾ ਜਾ ਸਕਦਾ ਹੈ, ਸੋ ਅੱਜ ਦੀ ਵੀਡੀਓ ਤੁਹਾਡੇ ਲਈ ਹੈ। ਅਗਰ ਤੁਸੀਂ ਸਾਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ ਹੈ। ਮੈਂ ਔਰ ਮੇਰੀ ਧਰਮ ਪਤਨੀ ਡਾਕਟਰ ਬਿਬਾ ਸਰਾਂ, ਅਸੀਂ ਦੋਨੇ ਜਣੇ ਰਲ ਕੇ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, S Hari Singh Sran physiotherapy, doctor Gursher Singh, doctor Biba Sran. Facebook ਤੇ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ ਪੇਜ ਹੈ। Dr.Gursher Vlogs YouTube channel ਨੂੰ ਜਰੂਰ ਸਬਸਕ੍ਰਾਈਬ ਕਰਿਓ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਤੋਂ ਪਹਿਲੀ ਐਕਸਰਸਾਈਜ਼ ਕੀ ਹੈ? ਤੁਸੀਂ ਕੁਰਸੀ ਤੇ ਇਦਾਂ ਲੱਤਾਂ ਰੱਖ ਦੇਣੀਆਂ ਨੇ ਔਰ 15 ਮਿੰਟ ਸਵੇਰੇ, 15 ਮਿੰਟ ਦੁਪਹਿਰੇ, 15 ਮਿੰਟ ਸ਼ਾਮ ਇਸ ਪੋਜੀਸ਼ਨ ਦੇ ਵਿੱਚ ਤੁਸੀਂ ਪਏ ਰਹੋਗੇ। ਆਪਣੀ ਕੋਸ਼ਿਸ਼ ਹੈ ਵੀ ਤੁਹਾਨੂੰ ਕੱਲੇ-ਕੱਲੇ ਟੌਪਿਕ ਤੇ ਆਪਾਂ ਵੀਡੀਓ ਬਣਾਈਏ। ਸੋ ਆਪਾਂ ਸੀਰੀਜ਼ ਸਟਾਰਟ ਕੀਤੀ ਹੈ, ਅੱਜ ਆਪਣਾ ਦੂਸਰਾ ਐਪੀਸੋਡ ਹੈ। ਪਹਿਲਾ ਐਪੀਸੋਡ ਆ ਗਿਆ ਹੈ ਸਕੋਲੀਓਸਿਸ ਦਾ, ਜਿਸ ਦੇ ਵਿੱਚ ਟੇਢੀ ਹੋ ਜਾਂਦੀ ਹੈ ਆਪਣੀ ਰੀੜ੍ਹ ਦੀ ਹੱਡੀ। ਸੋ ਹੁਣ ਇਹ ਦੂਸਰਾ ਐਪੀਸੋਡ ਹੈ, ਸੋ ਤੁਸੀਂ ਉਮੀਦ ਕਰਦਾ ਪਿਆਰ ਦਿੰਦੇ ਰਹੋਗੇ। ਸੋ ਐਕਸਰਸਾਈਜ਼ ਕੀ ਹੈ? 15 ਮਿੰਟ ਆਪਾਂ ਇਸ ਪੋਜੀਸ਼ਨ ਦੇ ਵਿੱਚ ਪਏ ਰਹਿਣਾ ਹੈ, ਸਵੇਰੇ, ਦੁਪਹਿਰੇ, ਸ਼ਾਮ। ਇਹ ਹੋ ਗਈ ਪਹਿਲੀ ਐਕਸਰਸਾਈਜ਼। ਹੁਣ ਜਿਹੜੀ ਦੂਸਰੀ ਐਕਸਰਸਾਈਜ਼ ਹੈ, ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ? ਆਪਾਂ ਜਿਹੜਾ ਸਟ੍ਰੈਚ ਕਰਨਾ ਹੈ ਉਹ ਹੈ ਚਾਈਲਡ ਪੋਜ਼ ਸਟ੍ਰੈਚ। ਆਪਾਂ ਕੀ ਕਰਾਂਗੇ?
ਫਿਗਰ ਆਫ 4 ਚ ਆ ਗਏ ਔਰ ਆਪਾਂ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼ ਕਰਾਂਗੇ ਔਰ ਹੱਥ ਅੱਗੇ ਲੈ ਜਾਣੇ ਆਪਾਂ, ਵੱਧ ਤੋਂ ਵੱਧ ਅੱਗੇ ਲੈ ਜਾਣੇ ਔਰ ਆਪਾਂ ਸਿਰ ਮੋੜ ਦੇਣਾ ਇਦਾਂ ਕਰਕੇ। ਇਸ ਪੋਜੀਸ਼ਨ ਦੇ ਵਿੱਚ ਆਪਾਂ 20 ਸੈਕਿੰਡ, 20 ਸੈਕਿੰਡ ਇਸੇ ਪੋਜੀਸ਼ਨ 'ਚ ਰਵਾਂਗੇ, ਯਾਨੀ ਕਿ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼ ਕਰਾਂਗੇ ਜਿੰਨਾ ਕੁ ਬੈਠਿਆ ਜਾਏਗਾ। Then ਫਿਰ ਰਿਲੈਕਸ। ਫਿਰ ਪਿੱਛੇ ਜਾਵਾਂਗੇ, ਅੱਡੀਆਂ ਤੇ ਬੈਠਣ ਦੀ ਕੋਸ਼ਿਸ਼ ਕਰਾਂਗੇ ਔਰ then ਇੱਥੇ ਫਿਰ 20 ਸੈਕਿੰਡ ਆਪਾਂ ਹੋਲਡ ਕਰਾਂਗੇ, then ਫਿਰ ਆਪਾਂ ਰਿਲੈਕਸ। ਇੱਕ ਵਾਰ ਤੁਹਾਨੂੰ ਕਰਕੇ ਦਿਖਾਉਂਦੇ ਆ। ਦੇਖੋ, ਆਪਾਂ ਪਿੱਛੇ ਗਏ ਔਰ ਗਰਦਨ ਅੰਦਰ ਮੋੜਤੀ। ਇੱਥੇ ਆਪਾਂ ਬਾਹਾਂ ਵੱਧ ਤੋਂ ਵੱਧ ਅੱਗੇ ਲੈ ਜਾਵਾਂਗੇ, ਇੱਥੇ 20 ਗਿਣਾਂਗੇ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, then relax. ਇੱਦਾਂ ਤੁਸੀਂ 4 ਤੋਂ 5 ਵਾਰ ਕਰਨਾ। ਇਹ ਹੋ ਗਿਆ ਤੁਹਾਡਾ ਚਾਈਲਡ ਪੋਜ਼ ਸਟ੍ਰੈਚ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਹੁਣ ਜਿਹੜੀ ਤੀਜੀ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਨਾ? ਆਪਾਂ ਗਲੂਟ ਮਸਲ, ਆਹ ਵਾਲੇ ਮਸਲ ਨੂੰ ਸਟ੍ਰੈਚ ਕਰਨਾ। ਕਿਵੇਂ ਕਰਾਂਗੇ? ਦੇਖੋ, ਤੁਸੀਂ ਬੈਠੇ ਆ, ਇੱਕ ਗੋਡਾ ਮੋੜ ਲਿਆ। ਮੰਨ ਲਓ ਆਪਾਂ ਇਸ ਪਾਸੇ ਸਟ੍ਰੈਚ ਕਰਨਾ, ਤੁਹਾਨੂੰ ਦੂਸਰੇ ਪਾਸੇ ਕਰਕੇ ਦਿਖਾਉਂਦੇ ਆ। ਮੰਨ ਲਓ ਆਪਾਂ ਇਸ ਪਾਸੇ ਸਟ੍ਰੈਚ ਕਰਨਾ, ਇੱਕ ਗੋਡਾ ਮੋੜ ਲਿਆ, ਇਹ ਲੱਤ ਆਪਾਂ ਇਸ ਦੇ ਉੱਪਰ ਰੱਖ ਦੇਣੀ ਇਦਾਂ ਕਰਕੇ ਔਰ ਅੱਗੇ ਜਾਣ ਦੀ ਕੋਸ਼ਿਸ਼ ਕਰਨੀ। ਜਦੋਂ ਆਪਾਂ ਅੱਗੇ ਜਾਵਾਂਗੇ, ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਪਿੱਛੇ ਰਵਾਂਗੇ, ਇੱਥੇ ਸਟ੍ਰੈਚ ਨਹੀਂ ਪੈਣਾ। ਗੋਡਾ ਇਹ ਮੋੜ ਲੈਣਾ ਵੱਧ ਤੋਂ ਵੱਧ ਔਰ ਅੱਗੇ ਜਾਣ ਦੀ ਕੋਸ਼ਿਸ਼। ਦੇਖੋ ਤੁਸੀਂ, ਆਪਣੇ ਪੱਟ ਤੇ ਸਟ੍ਰੈਚ ਪੈ ਰਿਹਾ ਪਿਛਲੇ ਪਾਸੇ ਇਸ ਜਗ੍ਹਾ ਤੇ ਔਰ ਇੱਥੇ ਆਪਾਂ ਹੋਲਡ ਕਰਾਂਗੇ 15 ਸੈਕਿੰਡ। 1, 2, 3, 4, 5, 6, 7, 8, 9, 10, 11, 12, 13, 14, 15, then relax. ਲੱਤ ਥੱਲੇ ਵੀ ਰੱਖ ਸਕਦੇ ਹੋ, ਪਿੱਛੇ ਨੂੰ ਵੀ ਹੋ ਸਕਦੇ ਹੋ। ਇਹ ਹੋ ਗਿਆ ਤੁਹਾਡਾ ਤੀਸਰੀ ਕਸਰਤ। ਦੁਬਾਰਾ ਦੇਖੋ ਧਿਆਨ ਨਾਲ, ਇਦਾਂ ਅੱਗੇ ਜਾਣ ਦੀ ਕੋਸ਼ਿਸ਼ ਕਰਾਂਗੇ ਆਪਾਂ ਔਰ ਇਸ ਲੱਤ ਨੂੰ ਵੱਧ ਤੋਂ ਵੱਧ ਥੱਲੇ, ਇਹ ਗੋਡਾ ਮੋੜਾਂਗੇ ਔਰ ਅੱਗੇ ਜਾਵਾਂਗੇ। ਜਿੰਨਾ ਅੱਗੇ ਜਾਵਾਂਗੇ, ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਜਿੰਨਾ ਤੁਹਾਡੇ ਤੋਂ ਅੱਗੇ ਜਾਇਆ ਜਾਏਗਾ, ਉਨਾ ਕਰਨਾ ਔਰ ਇਸ ਨੂੰ ਤੁਸੀਂ ਕੋਸ਼ਿਸ਼ ਕਰਨੀ ਬਈ ਸਵੇਰੇ, ਦੁਪਹਿਰੇ, ਸ਼ਾਮ ਕੀਤੀ ਜਾਵੇ। ਜਿਹੜਾ ਸਪਾਈਨਲ ਸਟੈਨੋਸਿਸ ਆ ਨਾ, ਇਹਦੇ ਵਿੱਚ ਕੀ ਹੁੰਦਾ? ਜਦੋਂ ਆਪਾਂ ਮਤਲਬ ਬੈਂਡ ਹੋ ਜਾਂਦੇ ਆ, ਦਰਦ ਘਟ ਜਾਂਦਾ। ਜਦੋਂ ਆਪਾਂ ਕੋਡੇ ਹੁੰਦੇ ਆ, ਦਰਦ ਘਟਦਾ। ਜਦੋਂ ਸਿੱਧੇ ਹੁੰਦੇ ਆ, ਉਦੋਂ ਆਪਣਾ ਦਰਦ ਠੀਕ ਹੋ ਜਾਂਦਾ। ਜਦੋਂ ਪੈ ਜਾਂਦੇ ਆ, ਉਦੋਂ ਦਰਦ ਆਪਣੇ ਸ਼ੁਰੂ ਹੋ ਜਾਂਦਾ। ਜਦੋਂ ਖੜੇ ਹੋ ਜਾਂਦੇ ਆ, ਦਰਦ ਘਟ ਜਾਂਦਾ। ਇਹ ਇਹਦੀ ਇੱਕ ਕੰਡੀਸ਼ਨ। ਸੋ ਤਿੰਨ ਕਸਰਤਾਂ ਤੁਹਾਨੂੰ ਦੱਸਤੀਆਂ। ਜਿਹੜੀ ਚੌਥੀ ਕਸਰਤ ਹੈ, ਉਹ ਆਪਾਂ ਹੁਣ ਕਰਨ ਲੱਗੇ ਹਾਂ ਬ੍ਰਿਜਿੰਗ। ਦੇਖੋ ਤੁਸੀਂ, ਇੱਦਾਂ ਆਪਾਂ ਗੋਡੇ ਵੱਧ ਤੋਂ ਵੱਧ ਮੋੜ ਲੈਣੇ ਆ ਔਰ ਲੱਕ ਨੂੰ ਉੱਪਰ ਚੱਕ ਦੇਣਾ ਤਾਂ ਹਵਾ 'ਚ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10। ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਚੌਥੀ ਕਸਰਤ, ਜਿਸ ਨੂੰ ਬ੍ਰਿਜਿੰਗ ਕਿਹਾ ਜਾਂਦਾ। ਇਸ ਨੂੰ ਦੇਖੋ ਤੁਸੀਂ ਧਿਆਨ ਨਾਲ। 1, 2, 3, 4, 5, 6, 7, 8, 9, 10, then relax.
ਉਸ ਤੋਂ ਬਾਅਦ ਤੁਸੀਂ ਸਿੱਧੇ ਪੈ ਜਾਣਾ। ਚੌਥੀ ਕਸਰਤ ਕਰਨ ਤੋਂ ਬਾਅਦ ਜਿਹੜੀ ਨੈਕਸਟ ਐਕਸਰਸਾਈਜ਼ ਹੈ, ਉਹ ਹੈਗੀ ਕੈਟ ਐਂਡ ਕੈਮਲ ਐਕਸਰਸਾਈਜ਼। ਤੁਸੀਂ ਫਿਗਰ ਆਫ 4 ਚ ਆ ਜਾਓਗੇ ਔਰ ਇੱਕ ਵਾਰ ਸਾਹਮਣੇ ਦੇਖੋਗੇ, ਇਹ ਬਣ ਗਈ ਕੈਟ। ਇੱਥੇ 5 ਸੈਕਿੰਡ ਹੋਲਡ, 1, 2, 3, 4, 5। ਫਿਰ ਕੈਮਲ, 1, 2, 3, 4, 5। ਫਿਰ ਕੈਟ, 1, 2, 3, 4, 5। ਫਿਰ ਕੈਮਲ, 1, 2, 3, 4, 5। ਕੈਟ, 1, 2, 3, 4, 5। ਜਦੋਂ ਕੈਟ ਬਣਾਂਗੇ, ਜਿਹੜੀ ਆਹ ਚੀਜ਼ ਆ ਇਹ ਥੱਲੇ ਨੂੰ ਲੈ ਜਾਣੀ ਆ। ਜਦੋਂ ਕੈਮਲ ਬਣਾਂਗੇ, ਆਹ ਚੀਜ਼ ਉੱਪਰ ਚੱਕਣੀ ਆ ਔਰ ਦੋਨਾਂ ਗੋਡਿਆਂ ਦੇ ਵਿਚਾਲੇ ਦੇਖਣਾ। ਦੇਖੋ, ਇਸ ਤਰ੍ਹਾਂ ਕਰਕੇ ਉੱਪਰ ਚੱਕ ਕੇ ਇਦਾਂ ਇਹਨਾਂ ਦੇ ਵਿਚਾਲੇ ਦੇਖਾਂਗੇ, ਇਦਾਂ ਕਰਕੇ। ਸੋ ਇਸ ਨੂੰ ਤੁਸੀਂ 10 ਵਾਰੀ ਕੈਟ, 10 ਵਾਰੀ ਕੈਮਲ, ਇਹ ਹੋ ਗਈ ਤੁਹਾਡੀ ਪੰਜਵੀਂ ਕਸਰਤ।
ਔਰ ਇਸ ਤੋਂ ਬਾਅਦ ਤੁਸੀਂ ਰਾਤ ਨੂੰ ਸੌਣ ਵੇਲੇ ਲੱਕ ਦੇ ਹੇਠਾਂ ਆਪਣੇ ਸੇਕ ਦੇਣਾ ਹੈ, ਸਵੇਰੇ ਸ਼ਾਮ ਦੇਣਾ ਹੈ। ਅਗਰ ਤੁਸੀਂ ਸੇਕ ਦਿੰਦੇ ਹੋ ਔਰ ਇਹ ਆਸਾਨ ਸਿਰਫ 5 ਕਸਰਤਾਂ ਕਰਦੇ ਹੋ, ਤੁਸੀਂ ਆਪਣੇ ਜਿਹੜੀ ਤੁਹਾਡੀ ਡਾਇਗਨੋਸ ਹੋਈ ਹੈ, ਤੁਹਾਡੀ MRI 'ਚ ਲਿਖਿਆ ਆ ਗਿਆ ਵੀ ਤੁਹਾਨੂੰ ਸਪਾਈਨਲ ਸਟੈਨੋਸਿਸ ਹੋ ਗਿਆ ਹੈ, ਉਸ ਨੂੰ ਤੁਸੀਂ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਔਰ ਅਗਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ ਔਰ ਜਾਂ ਫਿਰ ਸਾਡੇ ਨਾਲ WhatsApp ਦੇ ਜ਼ਰੀਏ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।